ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਤੇ ਸਿਹਤ ਵਿਭਾਗ ਵੱਲੋਂ ਜਿਹੜੇ ਕਿ ਵੱਖ-ਵੱਖ ਥਾਵਾਂ ਤੇ ਹਲਵਾਈਆਂ ਦੀ ਦੁਕਾਨਾਂ ਤੇ ਛਾਪਾਮਾਰੀ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਬਠਿੰਡਾ ਦੇ ਪਾਵਰ ਹਾਊਸ ਰੋਡ ਨੂੰ ਲਗਾਤਾਰ ਦਿਖਾ ਦਈਏ। ਪਹਿਲਾਂ ਇਹ ਜਿਹੜੇ ਕਿ ਵਰਕਰ ਇੱਥੇ ਕੰਮ ਕਰਦੇ ਨੇਗੇ, ਇਹਨਾਂ ਦੇ ਜਿਹੜੇ ਕਿ ਤੁਹਾਨੂੰ ਹਾਲਾਤ ਦਿਖਾ ਦਈਏ। ਇੱਥੇ ਜਿਹੜੇ ਕੱਪੜੇ ਕੁਪੜੇ ਇਹ ਟੰਗੇ ਹੋਏ ਨੇਗੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਇੱਥੇ ਸਿਹਤ ਵਿਭਾਗ ਦੀ ਜਿਹੜੀ ਟੀਮ ਅੱਜ ਪਹੁੰਚੀ ਹੈਗੀ ਤਿਉਹਾਰਾਂ ਦੇ ਮੱਦੇਨਜ਼ਰ। ਇਹ ਜਿਹੜੇ ਕਿ ਤੁਸੀਂ ਦੇਖ ਰਹੇ ਹੋ, ਇਹ ਗੋਡਾਊਨ ਦੇ ਵਿੱਚ ਮਠਾਈਆਂ ਬਣਦੀ ਹੈਗੀ। ਤਾਂ ਮਠਾਈਆਂ ਕਿਤੇ ਨਾ ਕਿਤੇ ਇਹ ਮਠਾਈਆਂ ਦੇ ਉੱਤੇ ਨਵਾਂ ਕੱਪੜਾ ਪਾਇਆ ਗਿਆ। ਸਿਹਤ ਵਿਭਾਗ ਦੀ ਜਿਹੜੀ ਕਿ ਇਹਨਾਂ ਨੂੰ ਜਾਣਕਾਰੀ ਸੀਗੀ ਇੱਥੇ ਰੇਡ ਪੈਣੀ ਹੈ, ਇਸ ਕਰਕੇ ਜਿਹੜੀ ਕਿ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਇੱਥੇ ਜਿਹੜੇ ਕਿ ਇਹ ਲਗਾਤਾਰ ਇੱਥੇ ਜਿਹੜੇ ਕਿ ਰੇਡ ਪੈਣੀ ਸੀ, ਤਾਂ ਨਵਾਂ ਕੱਪੜਾ ਇਹਨਾਂ ਨੇ ਵੱਲੋਂ ਢੱਕਿਆ ਗਿਆ ਹੈਗਾ। ਤਾਂ ਗੱਲਬਾਤ ਕਰਾਂਗੇ। ਇਹ ਪੁਰਾਣੀ ਦੁਕਾਨ ਹੈ ਸਰ ਇਹ?
ਹੈਗੇ ਆਪਣੇ ਵੀਰੇ ਵੀਹ ਪੱਚੀ ਤੀਹ ਸਾਲ ਦਾ ਤੇ ਹਾਂ।
ਪੱਚੀ ਦੀ। ਅੱਛਾ, ਅੱਜ ਸਿਹਤ ਵਿਭਾਗ ਦੀ ਟੀਮ ਆਈ ਸੀਗੀ, ਤੁਹਾਡੇ ਉੱਪਰ ਗੋਡਾਊਨ ਦੀ ਚੈਕਿੰਗ ਕੀਤੀ ਹੈਗੀ।
ਹਾਂਜੀ ਹਾਂਜੀ।
ਕੱਪੜੇ ਜਿਹੜੇ ਤੁਸੀਂ ਨਵੇਂ ਢੱਕ ਰੱਖੇ, ਇਹ ਨਵੇਂ ਹੁਣੇ ਢੱਕੇ ਨੇ? ਤੁਹਾਨੂੰ
ਨਾ ਨਾ, ਪਹਿਲਾਂ ਦੀ ਪਹਿਲਾਂ ਇਹ ਢੱਕਦੇ ਆ ਜੀ। ਪਹਿਲਾਂ ਨਹੀਂ ਨਹੀਂ ਇਨਫੋਰਮੇਸ਼ਨ ਨਹੀਂ ਆਈ, ਪਹਿਲਾਂ ਹੀ ਢੱਕ ਕੇ ਰੱਖਦੇ ਆ ਜੀ।
ਇਨਫੋਰਮੇਸ਼ਨ ਸੀਗੀ?
ਇਹ ਇਹ ਚੀਜ਼ ਪਹਿਲਾਂ ਹੀ ਆਪਾਂ ਮਤਲਬ ਕਰਕੇ ਰੱਖਦੇ ਆ ਪਹਿਲਾਂ ਹੀ।
ਨਹੀਂ, ਨਵਾਂ ਕੱਪੜਾ ਤਾਂ ਹੁਣੇ ਨਵਾਂ ਲੱਗਦਾ ਹੈਗਾ ਜੀ।
ਨਹੀਂ, ਕੱਪੜਾ ਤਾਂ ਇਹ ਧੋ ਕੇ ਰੱਖਦੇ ਆ ਨਾ। ਇਹ ਐ ਹੁੰਦਾ ਜੀ, ਹਰ ਵਾਰੀ ਐ ਨਹੀਂ ਕਿ ਮਤਲਬ ਕੀ ਕਹਿੰਦੇ ਨੂੰ ਹਫਤੇ ਦਸ ਦਿਨਾਂ ਬਾਅਦ ਚੇਂਜ ਕਰਨਾ ਪੈਂਦਾ ਕੱਪੜਾ। ਧੋਣ ਤੋਂ ਬਾਅਦ ਜਿਵੇਂ ਇਹ ਖਰਾਬ ਹੋ ਜਾਂਦਾ, ਜਿਵੇਂ ਮਿੱਠਾ ਲੱਗ ਜਾਂਦਾ ਇਹਨੂੰ, ਫਿਰ ਧੋ ਕੇ ਫਿਰ ਦੁਬਾਰਾ ਤੋਂ ਇਹਨੂੰ ਲ- ਲਾਉਣਾ ਪੈਂਦਾ ਹੈ। ਫਿਰ ਨਵਾਂ ਨਵਾਂ ਯੂਜ਼ ਕਰਨਾ।
ਅੱਛਾ, ਤੁਹਾਨੂੰ ਜਾਣਕਾਰੀ ਹੈਗੀ ਕਿਸ ਕਿਸ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈਗਾ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਮਠਾਈਆਂ ਬਣਦੀਆਂ, ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ?
ਚੀਜ਼ਾਂ ਦਾ ਜੀ ਆਪਣਾ ਸੇਫਟੀ ਹੋਣੀ ਚਾਹੀਦੀ ਹੈ, ਮਤਲਬ ਉੱਤੇ ਕੈਪ ਹੋਣੀ ਚਾਹੀਦੀ ਹੈ, ਆਪਣਾ ਸਾਫ ਸੁਥਰਾ ਸਹੀ ਢੰਗ ਨਾਲ ਬਣਾਉਣਾ ਚਾਹੀਦਾ ਹੈ। ਸਾਰਾ ਚੀਜ਼ ਮਤਲਬ ਦੇਖ ਰੇਖ ਕੇ ਸਾਫ ਸਫਾਈ ਨਾਲ ਬਣਾਉਣੀ ਚਾਹੀਦੀ ਹੈ। ਉਹ ਚੀਜ਼ ਸਭ ਸਭ ਕੁਝ ਦੇਖ ਕੇ ਫੇਰ ਹੀ ਕਰਦੇ ਆ ਜੀ।
ਸੇਵਨ ਕਰਦੇ ਨੇ? ਸਹੀ ਸਹੀ ਦੱਸਿਓ, ਤੁਹਾਡੇ ਲੇਬਰ ਜਿਹੜੇ ਤੰਬਾਕੂ ਦਾ ਸੇਵਨ ਕਰਦੇ ਨੇ?
ਤੰਬਾਕੂ ਦਾ ਸੇਵਨ ਕੋਈ ਨਹੀਂ ਕਰਦਾ ਜੀ ਇਹ ਇਹ ਜਾਂ ਹਾਂਜੀ, ਇਹ ਤਾਂ ਆਪਾਂ ਪਹਿਲਾਂ ਹੀ ਮਨਾ ਕੀਤਾ ਇਹਨਾਂ ਨੂੰ, ਇਹ ਜਿਹੀ ਚੀਜ਼ ਨਹੀਂ ਕਰਨੀ ਹੈਗੀ ਕਿਸੇ ਨੇ ਵੀ ਇੱਥੇ।
ਬੈਗ ਦੇ ਵਿੱਚ ਤੰਬਾਕੂ ਪਿਆ ਹੈਗਾ ਇਹਨਾਂ ਦੇ।
ਇਹ ਉਦੋਂ ਕਰਦੇ ਆ ਨਾ ਜਦੋਂ ਕੀ ਕਹਿੰਦੇ ਇਹਨਾਂ ਨੂੰ, ਜਿਉਂ ਕਹੇ ਉਹ ਜਦੋਂ ਕ- ਕੰਮ ਦੇ ਟਾਈਮ ਤੇ ਨਹੀਂ ਕਰ ਸਕਦੇ, ਕੰਮ ਦੇ ਟਾਈਮ ਨਹੀਂ ਕਰ ਸਕਦੇ।
ਮੈਂ ਉਹੀ ਪੁੱਛ ਰਿਹਾ,
ਇਹ ਕੰਮ ਦੇ ਟਾਈਮ ਇਹਨਾਂ ਨੂੰ ਮਨਾ ਕੀਤਾ ਹੈ, ਕਿਸੇ ਨੇ ਕੁਛ ਇਹੋ ਜਿਹਾ ਨਹੀਂ ਕਰਨਾ। ਜਿਹਨੇ ਵੀ ਕਰਨਾ ਹੈ, ਆਪਣਾ ਫ੍ਰੀ ਹੋ ਕੇ, ਜਦੋਂ ਫ੍ਰੀ ਹੁੰਦੇ ਹੋ ਉਦੋਂ ਤੁਸੀਂ ਕਰਨਾ ਜਿਹੜਾ ਕੁਝ ਕਰਨਾ ਹੈ, ਪਰ ਜਦੋਂ ਕੰਮ ਵਰ ਰਿਹਾ ਉਦੋਂ ਨਹੀਂ ਤੁਸੀਂ ਆਪਣਾ ਯੂਜ਼ ਕਰਨਾ, ਹੱਥ ਦੇ ਵਿੱਚ ਲਾਣਾ।
ਕਿੰਨੇ ਵਰਕਰ ਕੰਮ ਕਰਦੇ ਨੇ ਤੁਹਾਡੇ ਕੋਲ?
ਇਹ ਹੈਗੇ ਇਹ ਸੱਤ ਅੱਠ ਹੈਗੇ ਆ ਜੀ।
ਸੱਤ ਅੱਠ।
ਹਾਂਜੀ ਹਾਂਜੀ।
ਅੱਛਾ, ਜੇਕਰ ਸਿਹਤ ਵਿਭਾਗ ਦੀ ਟੀਮ ਆਈ ਸੀ, ਕੀ ਜਾਣਕਾਰੀ ਦਿੱਤੀ ਹੈ ਤੁਹਾਨੂੰ ਜੇ ਮਿਲੇ?
ਇਹਨਾਂ ਨੇ ਮੈਨੂੰ ਕਿਹਾ ਕਿ ਕਹਿੰਦੇ ਨੇ ਇੱਥੇ ਥੋੜ੍ਹਾ ਜਿਹਾ ਤੁਸੀਂ ਤੁਹਾਡਾ ਆਹ ਜਿਹੜਾ ਸਮਾਨ ਪਿਆ ਹੈ, ਇਹਦੇ ਨਾਲ ਵਰਕਰਾਂ ਨੂੰ ਤੁਸੀਂ ਆਪਣਾ ਇੱਕ ਸਾਈਡ ਤੇ ਉਹ ਦਵਾ ਦਿਓ ਰੂਮ। ਇੱਥੇ ਰਹਿੰਦੇ ਸੀਗੇ, ਇਹ ਇੱਥੇ ਰਹਿੰਦੇ ਨਾ ਦੋ ਚਾਰ, ਕਈ ਵਾਰ ਐ ਰਖਵਾਲੀ ਰੱਖਣ ਵਾਸਤੇ ਰੱਖੇ ਆ। ਉਹ ਕਹਿੰਦੇ ਤੁਸੀਂ ਸਾਈਡ ਤੇ ਰੱਖ ਦਿਓ, ਜਿਹੜੇ ਆਹ ਬੈਗ ਬੂਗ ਪਿਆ ਇਹ ਸਾਰਾ ਉਹ ਕਰ ਦਿਓ ਚੈੱਕ, ਸਾਈਡ ਤੇ ਰਖਾ ਦਿਓ। ਬਾਕੀ ਕਹਿੰਦੇ
ਤੇ ਜਿਹੜੀ ਤੀ ਚੀਜ਼ਾਂ ਤੁਸੀਂ ਤਿਆਰ ਕਰਦੇ ਹੋ ਖਾਣ ਪੀਣ ਨੂੰ, ਐਵੇਂ ਹੀ ਪਈ ਹੈ, ਐਵੇਂ ਹੀ ਰੱਖਦੇ ਹੋ ਜੀ?
ਇਹ ਐਂ ਕਰਕੇ ਐ ਐਂ ਕਰਕੇ ਬਸ ਐ ਢੱਕ ਦਿੰਦੇ ਇਹਨੂੰ, ਬਸ ਰੱਖਦੇ ਆ ਜੀ। ਹਾਂ, ਫਿਰ ਬਾਕੀ ਨੀਚੇ ਜਾਂਦੀ ਹੈ, ਜਿਵੇਂ ਜਿਵੇਂ ਟਰੇ ਦੇ ਵਿੱਚ ਜਿੰਨਾ ਸਮਾਨ ਚਾਹੀਦਾ ਹੈ, ਉਹ ਟਰੇ ਦੇ ਵਿੱਚ ਥੋੜਾ ਭਰ ਕੇ ਲੈ ਕੇ ਚਲੇ ਜਾਂਦੇ, ਨੀਚੇ ਰੱਖ ਦਿੰਦੇ ਆ ਜੀ। ਹਾਂਜੀ।
ਤਾਂ ਬਿਲਕੁਲ ਗੱਲਬਾਤ ਕਰਾਂਗੇ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਸੈਂਪਲ ਵੀ ਭਰੇ ਜਾ ਰਹੇ ਨੇ ਸਿਹਤ ਵਿਭਾਗ ਵੱਲੋਂ, ਜਿਹੜੇ ਕਿ ਲਗਾਤਾਰ ਅ, ਰੇਡਾਂ ਕੀਤੀ ਜਾ ਰਹੀਆਂ ਵੱਖ-ਵੱਖ ਸਵੀਟ ਕਾਰਨਰ ਦੀ ਦੁਕਾਨਾਂ ਤੇ। ਅ, ਤਿਉਹਾਰਾਂ ਦੇ ਮੱਦੇਨਜ਼ਰ ਇਹ ਲਗਾਤਾਰ ਜਿਹੜੀ ਕਿ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵਿਭਾਗ ਦੇ ਅਧਿਕਾਰੀ ਨੇ, ਗੱਲਬਾਤ ਕਰ ਦਿਆਂਗੇ। ਸਰ, ਅੱਜ ਰੇਡ ਕੀਤੀ ਹੈਗੀ, ਅ, ਕਿਹੜੀ ਜਗ੍ਹਾ ਹੈਗੀ ਔਰ ਇਸ ਤੋਂ ਪਹਿਲਾਂ ਕਿੰਨੀ ਕੀ ਦੁਕਾਨਾਂ ਤੇ ਰੇਡ ਕਰ ਚੁੱਕੇ ਹੋ?
ਹੁਣ ਤੱਕ ਅਸੀਂ ਚਾਲੀ ਤੋਂ ਪੰਤਾਲੀ ਸੈਂਪਲ ਲੈ ਚੁੱਕੇ ਹਾਂ ਅਲੱਗ-ਅਲੱਗ ਬਲੋਕਾਂ ਦੇ ਵਿੱਚ, ਰਾਮਪੁਰਾ ਬਲੋਕ, ਮੌੜ ਮੰਡੀ, ਬਠਿੰਡਾ ਸਿਟੀ ਦੇ ਵਿੱਚ ਅਹ ਲਗਭਗ ਪੰਦਰਾਂ ਤੋਂ ਵੀਹ ਦੁਕਾਨਾਂ ਤੇ ਵਿਜ਼ਿਟ ਕਰ ਚੁੱਕੇ ਹਾਂ ਅਸੀਂ।
ਜੇਕਰ ਗੱਲ ਕੀਤੀ ਜਾਵੇ, ਤਿਉਹਾਰਾਂ ਦੇ ਸੀਜ਼ਨ ਹੈ, ਹਰ ਵਾਰ ਤੁਸੀਂ ਅ, ਰੇਡ ਕਰਦੇ ਹੋ ਦੁਕਾਨਾਂ, ਕੀ ਕੀ ਹਦਾਇਤਾਂ ਦਿੱਤੀਆਂ ਇਹਨਾਂ ਨੂੰ, ਕੀ ਕੁਝ ਮਿਲਿਆ ਹੈਗਾ ਤੁਹਾਨੂੰ, ਇਸ ਦੁਕਾਨ ਦੇ ਵਿੱਚ ਕੀ ਕੁਝ ਬਣਦਾ ਸੀਗਾ?
ਦੇਖੋ ਜੀ, ਇਸ ਮਿਲਕ ਐਂਡ ਮਿਲਕ ਪ੍ਰੋਡਕਟ ਬਣਾ ਰਹੇ, ਜਿਵੇਂ ਤੁਸੀਂ ਵਰਕਸ਼ਾਪ ਚੈੱਕ ਕੀਤੀ ਹੈ, ਉਹਦੇ ਵਿੱਚ ਚਾਰ ਪੰਜ ਕਮੀਆਂ ਪਾਈਆਂ ਗਈਆਂ ਹਨ। ਉਹਨਾਂ ਇੱਕ ਡਸਟਬਿਨ ਨਹੀਂ ਸੀ ਇਹਨਾਂ ਦਾ, ਡਸਟਬਿਨ ਉੱਤੇ ਰਖਵਾਇਆ ਗਿਆ ਹੈ। ਬਾਕੀ ਜਿਹੜੇ ਇਹਨਾਂ ਦੇ ਲੇਬਰ ਸੀ, ਉਹਨਾਂ ਦਾ ਆਪਣਾ ਬੈਗ, ਉਹਨਾਂ ਦੇ ਕੱਪੜੇ ਵਾਲਾ ਬੈਗ ਉੱਤੇ ਪਿਆ ਹੋਇਆ, ਤੁਸੀਂ ਦੇਖਿਆ ਹੋਊਗਾ। ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਦੇਤਾ। ਜੇ ਇਹ- ਇਹ ਕਾਰਵਾਈ, ਜੇ ਮਤਲਬ ਕਿ ਇਹ ਚੀਜ਼ਾਂ ਪੁਆਇੰਟ ਨਹੀਂ ਕਰਦੇ, ਤੇ ਇਹਨਾਂ ਦਾ ਅਗਲੀ ਕਾਰਵਾਈ ਕਾਨੂੰਨੀ ਤੌਰ ਤੇ ਜਿਹੜੀ food safety ਐਕਟ ਦੇ ਅਨੁਸਾਰ ਕੀਤੀ ਜਾਊਗੀ।
ਵੈਸੇ ਵਰਕਰ ਵੀ ਇੱਥੇ ਹੀ ਜਿੱਥੇ ਬਣਾਉਂਦੇ ਆ ਉੱਥੇ ਹੀ ਰਹਿ ਰਹੇ ਨੇਗੇ, ਉੱਥੇ ਹੀ ਤੰਬਾਕੂ ਦਾ ਸੇਵਨ ਕਰ ਰਹੇ ਨੇਗੇ, ਬੈਗਾਂ ਦੇ ਵਿੱਚ ਦੇਖਿਆਗਾ।
ਨਹੀਂ, ਉੱਥੇ ਨਹੀਂ, ਬੈਗ ਦੇ ਵਿੱਚ ਤਾਂ ਮੈਂ ਕੋਈ ਤੰਬਾਕੂ ਨਹੀਂ ਦੇਖਿਆ ਹੈਗਾ। ਦੇਖੋ, ਇਸ ਬਾਰੇ ਤਾਂ ਮੈਨੂੰ ਕੋਈ ਪਤਾ ਨਹੀਂ ਇੱਥੇ ਰਹਿ ਰਹੇ ਆ ਕਿ ਨਹੀਂ ਰਹਿ ਰਹੇ, ਪਰ ਇਹਨਾਂ ਨੂੰ ਇੰਸਟਰਕਸ਼ਨ ਇਹ ਦਿੱਤੀ ਗਈ ਹੈ ਕਿ ਇੱਥੇ ਨਹੀਂ ਰਹਿਣਾ, ਇੱਥੇ ਇਕੱਲੀ ਵਰਕਸ਼ਾਪ ਹੋਣੀ ਚਾਹੀਦੀ ਹੈ। ਜੇ ਇੱਥੇ ਕਰਨਾ ਤਾਂ ਵਰਕਸ਼ਾਪ ਸ਼ਿਫਟ ਕੀਤੀ ਜਾਵੇ।
ਕਿਨ ਕਿਨ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਜੇਕਰ ਗੱਲ ਗੱਲ ਕੀਤੀ ਜਾਵੇ ਇਹਨਾਂ ਨੂੰ?
ਮੇਨ ਤਾਂ ਮਿਲਕ ਐਂਡ ਮਿਲਕ ਪ੍ਰੋਡਕਟ ਦੇ ਵਿੱਚ ਹੈ, ਤੁਸੀਂ ਦੇਖੋਗੇ ਮਿਲਕ, ਜੇ ਮਿਲਕ ਤੋਂ ਹੀ ਤਿਆਰ ਹੁੰਦੀ ਹੈ ਮਠਾਈਆਂ ਤੁਹਾਡੇ ਕੋਲੇ। ਮੈਂ ਇਹਨਾਂ ਨੂੰ ਕਿਹਾ ਹੈ ਕਿ ਜਾਂ ਇਹ ਕਰਦੇ ਵੀ ਪਏ ਆ, ਜਿਹੜਾ ਇਹਨਾਂ ਦਾ ਦੁੱਧ ਆ ਰਿਹਾ ਕਿਹੜੀ ਦੁਕਾਨ ਤੋਂ ਆ ਰਿਹਾ, ਕਿਹੜੀ ਡੈਰੀ ਤੋਂ ਆ ਰਿਹਾ, ਉਹ ਜੇ ਇਹਨਾਂ ਨੇ ਚੈੱਕ ਕਰਵਾਉਣਾ, ਸਾਡੀ food safety ਵੈਨ ਹੈਗੀ ਆ, ਮੌਕੇ ਤੇ ਵੀ ਚੈੱਕ ਕਰ ਦਿੰਦੀ ਹੈ। ਉਹਦੀ ਫੀਸ ਹੈਗੀ ਹੈ ਪੰਜਾਹ ਰੁਪਏ। ਫਿਰ ਇਹ ਦੁਕਾਨਦਾਰ ਵੀ ਚੈੱਕ ਕਰਵਾ ਸਕਦੇ, ਆਮ ਲੋਕ ਵੀ ਚੈੱਕ ਕਰਵਾ ਸਕਦੇ ਆ।
ਸਰ, ਲ- ਲਗਾਤਾਰ ਮਠਾਈਆਂ ਦੀ ਦੇ ਉੱਤੇ ਤੁਸੀਂ ਰੇਡ ਕੀਤੀ ਹੈ, ਕੱਪੜੇ ਵੀ ਜਿਹੜੇ ਨਵੇਂ ਪਾ ਰੱਖੇ ਹੈਗੇ, ਅ, ਕੀ ਕੀ ਹਦਾਇਤਾਂ ਹੋਣੀ ਚਾਹੀਦੀਆਂ ਇਹਨਾਂ ਨੂੰ, ਇਹਨਾਂ ਦੇ ਵਰਕਰਾਂ ਨੂੰ ਕੀ ਕੁਝ?
ਹਾਂ, ਫੈਸਟੀਵਲ ਸੀਜ਼ਨ ਦੇ ਅਨੁਸਾਰ ਮੈਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਕਿ ਆਹ ਚੀਜ਼, ਗਲਵਜ਼ ਹੋਣੇ ਚਾਹੀਦੇ ਆ ਤੁਹਾਡੇ ਕੋਲੇ, ਘੱਟੋ ਘੱਟ ਟੋਪੀ ਤਾਂ ਜ਼ਰੂਰ ਹੋਣੀ ਚਾਹੀਦੀ ਹੈ, ਤੇ ਜਿਹੜੀ ਹੈਗੀ ਹੈ ਕਿ ਸਾਰੀ ਮਠਾਈ ਢਕੀ ਹੋਣੀ ਚਾਹੀਦੀ ਆ। ਹਾਂ, ਦੋ ਤਿੰਨ ਜਗ੍ਹਾ ਤੇ ਜਦੋਂ ਮੈਂ ਵਿਜ਼ਿਟ ਕੀਤਾ ਇਹਨਾਂ ਦੇ ਉੱਪਰ ਵਰਕਸ਼ਾਪ ਤੇ ਕੀਤਾ, ਉੱਥੇ ਨਹੀਂ ਹੈਗੀ ਸੀ, ਪਰ ਨੀਚੇ ਹੈਗੀ ਸੀ। ਪਰ ਇਹਨਾਂ ਨੂੰ ਕਹਿ ਤਾ ਕਿ ਅੱਗੇ ਤੋਂ ਜੇ ਇਹ ਕਰ- ਨਾ ਹੋਈ ਤਾਂ ਤੁਹਾਡੇ ਤੇ ਕਾਰਵਾਈ ਕੀਤੀ ਜਾਊਗੀ।
ਕੀ ਮੈਸੇਜ ਕੀ ਹੈ ਤੁਹਾਨੂੰ ਅ, ਲੋਕਾਂ ਨੂੰ, ਖਾਸ ਖਾਸ ਕਰ ਜਿਹੜੇ ਮਠਾਈਆਂ ਬਣਾਉਂਦੇ ਨੇ?
ਮੈਸੇਜ ਤਾਂ ਇਹੀ ਹੈ ਕਿ ਆਪਾਂ ਜਿਹੜੀ food safety ਦੁਕਾਨਾਂ ਹੈਗੀਆਂ ਬਠਿੰਡਾ ਸਿਟੀ ਦੇ ਵਿੱਚ ਰਜਿਸਟਰਡ ਹੈ, ਜਿਹੜੀਆਂ ਸਾਡੇ ਮਹਿਕਮੇ ਵੱਲੋਂ ਰਜਿਸਟਰਡ ਹੈ, ਉਹਨਾਂ ਤੋਂ ਮਠਾਈਆਂ ਲਈ ਜਾਣ, ਨਾ ਕਿ ਅਨਰਜਿਸਟਰਡ ਤੋਂ ਲਈ ਜਾਣ। ਜਿਵੇਂ ਟੈਂਪਰੇਰੀ ਅੱਡੇ ਲੱਗਦੇ ਆ, ਜਿਹੜੇ ਮੌਕੇ ਤੇ ਤੁਸੀਂ ਸੋ ਦੇਖਿਆ ਹੋਣਾ ਕਿ ਦੋ ਦਿਨ ਪਹਿਲਾਂ ਆ ਕੇ ਬਾਹਰੋਂ ਮਠਾਈਆਂ ਆ ਰਹੀਆਂ, ਉੱਥੋਂ ਨਾ ਲਿੱਤੀ ਜਾਵੇ ਤੇ ਕਲਰ ਵਾਲੀਆਂ ਮਠਾਈਆਂ ਤੋਂ ਥੋੜਾ ਪਰਹੇਜ਼ ਕੀਤਾ ਜਾਵੇ।
ਹੁਣ ਕੀ ਸੈਂਪਲ ਭਰੇ ਆ ਸਰ ਇਹਨਾਂ ਦੇ ਜੀ ਗੱਲ?
ਇਹਨਾਂ ਦੇ ਸੈਂਪਲ ਹੈਗਾ, ਇਹ ਮਠਾਈ ਦਾ ਲਿੱਤਾ ਹੋਇਆ, I think gulab jamun the sample ਲਿੱਤਾ ਤੇ ਇੱਕ ਇਹਨਾਂ ਨੂੰ ਨੋਟਿਸ ਦਿੱਤਾ ਹੈ, ਜਿਹੜੀ ਸਾਫ਼ ਸਫਾਈ ਨਹੀਂ ਹੈਗੀ ਸੀ ਇਹਨਾਂ ਦੀ ਵਰਕਸ਼ਾਪ।
ਤਕਰੀਬਨ ਤੁਸੀਂ ਹਰ ਇੱਕ ਦੁਕਾਨਾਂ ਤੇ ਪਿਛਲੇ ਵੀ ਰੇਡਾਂ ਕੀਤੀ ਹੈ, ਸਾਫ ਸਫਾਈ ਦੀ ਬਾ- ਜ਼ਿਆਦਾਤਰ ਦਿੱਕਤ ਇਹੀ ਚੀਜ਼ਾਂ।
ਹਾਂਜੀ, ਮੋਸਟਲੀ ਇਹੀ ਹੁੰਦੇ ਆ। ਪਹਿਲਾਂ ਤਾਂ ਸਾਡੇ ਕੋਲੇ ਕਿਸੇ ਸੈਂਪਲ ਭਰੇ ਜਾਂਦੇ ਸੀ, ਸੈਂਪਲ ਦੀ ਰਿਪੋਰਟ ਪੰਦਰਾਂ ਦਿਨ ਬਾਅਦ ਆਉਂਦੀ ਸੀ, ਔਰ ਉਦੋਂ ਫੈਸਟੀਵਲ ਸੀਜ਼ਨ ਖਤਮ ਹੋ ਜਾਂਦਾ ਸੀ, ਪਰ ਜਦੋਂ ਜਦੋਂ ਦਾ ਨਵਾਂ ਐਕਟ ਆਇਆ, ਸਾਡੇ ਕੋਲ ਪਾਵਰ ਹੈਗੀ ਹੈ ਮੌਕੇ ਤੇ ਇੰਪਰੂਵਮੈਂਟ ਨੋਟਿਸ ਦੇਣ ਦੀ। ਜੇ ਫਿਰ ਵੀ ਬਹੁਤ ਜ਼ਿਆਦਾ ਗੰਦ ਆ, ਸੀ ਅਨਹਾਈਜੈਨਿਕ ਦਾ ਚਲਾਨ ਹੈ ਜਿਹੜਾ ਉੱਥੇ ਮੌਕੇ ਤੇ ਕੱਟ ਦਿੰਦੇ ਆ। ਉਹਦੇ ਵਿੱਚ ਕੋਈ ਸੈਂਪਲ ਨਹੀਂ, ਕੋਈ ਕੁਛ ਨਹੀਂ, ਬੰਦੇ ਦਾ ਚਲਾਨ ਕੱਟਿਆ ਜਾਂਦਾ। ਉਹ ਕੋਰਟ ਵੱਲੋਂ ਫਿਰ ਉਹਨਾਂ ਨੂੰ ਜੋ ਵੀ ਫਾਈਨ ਹੈ, ਜੋ ਵੀ ਇੰਪ੍ਰਿਜ਼ਨਮੈਂਟ ਹੈ, ਉਹ ਕੋਰਟ ਹੀ ਦਿੰਦੀ।